ਗ੍ਰੰਥ ਸਹਿਮਾਰਾ ਸੱਚੇ ਮਹਾਰਾਜ ਜਿਸਨਾ ਵਿੱਚ ਇੱਕ ਗ੍ਰੰਥੀ ਸਿੰਘ ਦਾ ਨਰਦ ਹੈ ਮਹਾਰਾਜ ਇਹ ਸਾਧੀ ਜੋ ਅਤਸਜੋਗ ਹਾਰਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਕਿ ਗ੍ਰੰਥ ਸਹਿਮਾਰਾਜ ਇਹ ਜੋ ਆਸਥਾਨ ਗੁਰਦਵਾਰਾ ਸਹਿਮ ਹੈ ਤੇ ਪੁਰਤਕਾਰ ਦੀ ਧਰਤੀ ਤੇ ਮੋੜ ਤੋਂ ਸ਼ਹਿਰ ਦੇ ਵਿੱਚ ਹੈ ਜਿੱਥੇ ਬਾਰਾਂ ਸ੍ਰੀ ਗ੍ਰੰਥੀ ਸਿੰਘ ਦੀ ਪਰਮਾਨੰਤ ਦੀ ਧੋੜ ਸਾਨ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸੰਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਨਜਾਨ ਸਤਿਤਾ ਗੁਰੂ ਬ੍ਰਹਮ ਸਹਿ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਧੂੜੀਆਂ ਹਨ ਉਹ ਪ੍ਰਸ਼ਾਦ ਤੇ ਉਹ ਪ੍ਰਸਾਦ ਸਤਿਤਾ ਘੁਲੀਆਂ ਹਨ ਸਤਿਗੁਰੂ ਆਪ ਜੀ ਦੇ ਚਰਨਾਂ ਦੇ ਸਿੱਧ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਬ੍ਰਹਮ ਸਹਿ ਮਹਾਰਾਜ ਦੀ ਤੌਰ ਦੇਦ ਜੀਏ ਉਹ ਕਿ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਪਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤ ਧਾਰ ਨਹੀਂ ਹਨ ਇਹ ਸਤਿਗੁਰੂ ਸਾਹਿਬ ਉਹ ਦੀਵੀਆਂ ਸਰਗਟਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਤਿਗੁਰੂ ਸਾਹਿਬ ਆਰਤੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਤੱਕ ਆ ਕੇ ਤਾਜੀ ਪਿੱਠੀ ਪਾਵਾਂਗਾ ਤੇ ਅੱਜੋ ਜਵਾਬ ਆਇਆ ਸੀ ਸਤਨਾਂ ਸਿੰਘ ਵਰਗੋਂ ਕਿ ਇਹ ਕਾਲ ਤੱਕ ਤੇ ਦੇਖੇ ਹਨ ਹੇ ਮਹਾਰਾਜ ਤੇਰੇ ਅਕਾਲ ਤਖਤ ਨੂੰ ਮਰਦ ਤੱਕ ਕੋਈ ਚੈਨ ਨਹੀਂ ਕਰ ਸਕਿਆ ਪਰ ਇਸ ਸਤਪ੍ਰਮ ਸਿੰਘ ਪਟਾਣ ਸੂਰੀ ਨੇ ਅਕਾਲ ਤਖਤ ਨੂੰ ਜਾਗ੍ਰਿਤ ਕੀਤਾ ਹੈ ਤੇਰੇ ਗੁਰੂ ਘਰ ਦੇ ਵੀ ਸੇਵਾਦਾਰੀ ਨੂੰ ਬੜਾ ਨਗੜੀਆਂ ਹਨ ਤੇਰੇ ਸੇਧੂ ਨੌਕਰੀ ਤੋਂ ਨਾ ਨਹੀਂ ਤੰਕੀ ਦਿੱਤੀ ਹੈ ਪਾਤਸ਼ਾਹਾਂ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਰਾਉਣ ਦੀ ਤੰਕੀ ਦਿੱਤੀ ਗਈ ਹੈ ਕਿ ਅਸੀਂ ਗਰੰਥ ਸਿੰਘ ਵੀ ਪੱਗ ਫਰਾੜ ਲਈ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੀ ਇਹ ਮੇਰੀ ਪੱਗ ਨਹੀਂ ਹੈ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪਗ ਹੈ ਅਸੀਂ ਦੱਸੋ ਕਿੱਥੇ ਆਪਣਾ ਡੁੱਟ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਲੇ ਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਕਰਨ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ ਗੁਰੂ ਘਰ ਦਾ ਸਮਾਨ ਆਪਣੀਆਂ ਦੁਕਾਨਾਂ ਦੇ ਨਾਲ ਵਿੱਚੋਂ ਇਹੇ ਦੋਸ਼ ਹੈ ਕਿ ਗੁਰੂ ਜੀ ਸਾਹਿਬ ਮਹਾਰਾਜ ਤੇਰੇ ਵੀਰ ਦਾ ਫਰਜ਼ ਕਰ ਰਹਿ ਹੰਕਾਰ ਸੋਸ਼ਲ ਵੀਡੀਓ ਲਈ ਮੈਂ ਅਰਦਾਸ ਕਰਦਾ ਹਾਂ ਕਿ ਇਹ ਅਰਜ ਦੀ ਵੀਡੀਓ ਅੱਜ ਦੀ ਵੀ ਅਰਦਾਸ ਸਤਿਗੁਰੂ ਸਿੰਘ ਸਹਿਬਾਨ ਗਿਆਨੀ ਜੀ ਦੇ ਤੱਕ ਪਹੁੰਚਦੀ ਹੋਵੇ ਤੇ ਮਨੁੱਖਾਂ ਨੂੰ ਇਨਸਾਫ਼ ਦਿੱਤਾ ਜਾਵੇ ਸਤਿਗੁਰੂ ਜੀ ਬੰਦ ਸਹਿਬਾਹ ਰਾਜ